ਹਾਂਜੀ, advocate Gurpyar Singh, Punjab and Haryana High Court. Latest judgment ਹੈਗੀ ਹੈ ਸਟੇਟ ਵਰਸਸ ਐਲੋਸੋਰਸਾ ਐਂਡ ਅਦਰਸ 2025 ਦੀ ਜਿਹੜੀ ਜੱਜਮੈਂਟਸ ਹੈ, ਬੜੀ ਸਮਝਣ ਵਾਲੀ ਟੈਕਨੀਕਸ ਹੈ। 239 CrPC ਹੁੰਦਾ ਸੀ, ਜਿਹਦੇ ਵਿੱਚ ਡਿਸਚਾਰਜ ਦੋਸ਼ੀ ਵੱਲੋਂ ਇੱਕ ਐਪਲੀਕੇਸ਼ਨ ਲਾਈ ਜਾਂਦੀ ਸੀ। ਜਦੋਂ ਪਰਚਾ ਦਰਜ ਹੁੰਦਾ, ਜਦੋਂ ਚਾਰਜ ਫਰੇਮ ਹੁੰਦੇ ਨੇ ਕੋਰਟ ਦੇ ਵਿੱਚ, ਤਾਂ ਉੱਤੇ ਇੱਕ ਐਪਲੀਕੇਸ਼ਨ ਲਾਈ ਜਾਂਦੀ ਹੁੰਦੀ ਡਿਸਚਾਰਜ ਵੀ ਮੈਨੂੰ ਇੱਥੋਂ ਹੀ ਬਰੀ ਕੀਤਾ ਜਾਵੇ, ਵੀ ਇਹਨਾਂ ਨੇ ਮੈਨੂੰ ਗਲਤ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਫਸਾਇਆ ਹੈ, ਜੋ ਹੁਣ ਕਿ 279 ਜਿਹੜੀ BNSS ਦੇ ਵਿੱਚ ਤਬਦੀਲ ਹੈ। ਤਾਂ ਇਹਦੇ ਵਿੱਚ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਇੱਕ ਗੱਲ ਬਿਲਕੁਲ ਕਲੀਅਰ ਕੀਤੀ ਹੈ ਵੀ ਜੋ ਵੀ ਮੈਜਿਸਟ੍ਰੇਟ ਕੋਰਟ ਹੈ ਜਾਂ ਕਿਤੇ ਵੀ ਐਡੀਸ਼ਨਲ ਸੈਸ਼ਨ ਜੱਜ ਜਾਂ ਸੈਸ਼ਨ ਜੱਜ ਦੇ ਕੇਸ ਚੱਲ ਰਿਹਾ ਹੈ, ਜੇ ਕੋਈ ਵੀ ਦੋਸ਼ੀ ਡਿਸਚਾਰਜ ਦੀ ਇੱਕ ਐਪਲੀਕੇਸ਼ਨ ਲਾਉਂਦਾ ਬਹਾਲ ਹੋਣ ਦੇ ਲਈ ਕੇਸ ਦੇ ਵਿੱਚੋਂ, ਤਾਂ ਕੋਰਟ ਨੇ ਇੱਕ ਗੱਲ ਕਲੀਅਰ ਕੀਤੀ ਹੈ ਵੀ ਜੋ ਵੀ ਪ੍ਰੋਸੀਕਿਊਸ਼ਨ ਦਾ ਮਟੀਰੀਅਲ ਹੈ, ਵੀ ਜੋ ਵੀ ਜਿਹਨੇ ਪਰਚਾ ਦਰਜ ਕਰਵਾਇਆ ਹੈ, ਚਲਾਨ ਦੇ ਵਿੱਚ, ਚਾਰਜ ਸ਼ੀਟ ਦੇ ਵਿੱਚ ਜੋ ਵੀ ਮਟੀਰੀਅਲ ਹੈ, ਉਹਦੇ ਹਿਸਾਬ ਦੇ ਨਾਲ ਹੀ ਬੰਦੇ ਨੂੰ ਡਿਸਚਾਰਜ ਕਰਨਾ ਚਾਹੀਦਾ ਹੈ, ਨਾ ਕਿ ਕੋਈ ਵੀ ਦੋਸ਼ੀ ਜੇ ਆਪਣਾ ਡਿਫੈਂਸ ਦੇ ਵਿੱਚ ਕੋਈ ਮਟੀਰੀਅਲ ਲੈ ਕੇ ਆਉਂਦਾ ਉਹਨੂੰ ਦੇਖ ਕੇ। ਤੋਂ ਸਮਝਣ ਵਾਲੀ ਇੱਕ ਗੱਲ ਹੈ ਵੀ ਜਿਹਦੇ ਉੱਤੇ ਵੀ ਕੋਈ ਵੀ ਕਿਸੇ ਦਾ ਵੀ ਪਰਚਾ ਹੁੰਦਾ, ਉਹ ਡਿਸਚਾਰਜ ਦੀ ਐਪਲੀਕੇਸ਼ਨ ਲਾਉਂਦਾ ਹੈ, ਤਾਂ ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾਵੇ ਵੀ ਡਿਸਚਾਰਜ ਦੇ ਵਿੱਚ ਜੇ ਪ੍ਰੋਸੀਕਿਊਸ਼ਨ ਜਿਹਦੇ ਵੱਲੋਂ ਪਰਚਾ ਦਰਜ ਹੈ, ਉਹਦੇ ਕੋਲ ਤੁਹਾਨੂੰ ਲੱਗਦਾ ਵੀ ਪੁਖਤਾ ਸਬੂਤ ਉਸ ਚਲਾਨ ਦੇ ਵਿੱਚ ਜਾਂ ਚਾਰਜ ਸ਼ੀਟ ਦੇ ਵਿੱਚ ਨਹੀਂ ਹੈਗੇ, ਜੋ ਤੁਹਾਡੇ ਖਿਲਾਫ ਕੋਈ ਸਫੀਸ਼ੀਐਂਟ ਮਟੀਰੀਅਲ ਨਹੀਂ ਹੈਗਾ ਵੀ ਤੁਹਾਡੇ ਖਿਲਾਫ ਕੇਸ ਚਲਾਇਆ ਜਾਵੇ, ਤਾਂ ਹੀ ਡਿਸਚਾਰਜ ਦੀ ਜਿਹੜੀ ਐਪਲੀਕੇਸ਼ਨ ਹੈ ਮੂਵ ਕਰੋ। ਇਹ ਨਹੀਂ ਤੁਹਾਡੇ ਕੋਲ ਸਬੂਤ ਨੇ, ਡਿਫੈਂਸ ਆ, ਉਹ ਟਰਾਇਲ ਦਾ ਮੈਟਰ ਹੈ, ਉਹ ਟਰਾਇਲ ਹੀ ਚੱਲੂਗਾ। ਇਸ ਕਰਕੇ ਕਿਸੇ ਦੀ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਹੈ ਵੀ ਭਾਈ ਚਲਾਨ ਦੇ ਵਿੱਚ ਕੋਈ ਤੀਜੀ ਜਾਂ ਚੌਥੀ ਚੀਜ਼ ਨਹੀਂ ਹੈਗੀ, ਪ੍ਰੋਸੀਕਿਊਸ਼ਨ ਦੇ ਲਵੇ ਇੰਨਾ ਮਟੀਰੀਅਲ ਨਹੀਂ ਹੈਗਾ ਜਿਹਦੇ ਨਾਲ ਤੁਹਾਡੇ ਉੱਪਰ ਇਹ ਕੇਸ ਚਲਾਇਆ ਜਾਵੇ, ਸੋ ਇਸ ਚੀਜ਼ ਦੇ ਵਿੱਚੋਂ ਆਪਾਂ ਨਿਆਕਤ ਇਸ ਤਰੀਕੇ ਨਾਲ ਹੀ ਲੈ ਸਕਦੇ ਹਾਂ। Thank you so much.